ਪਟਿਆਲਾ ਫੋਕਲ ਪੁਆਇੰਟ ਐਸੋਸੀਏਸ਼ਨ ਦੇ ਪ੍ਰਧਾਨ ਅਸ਼ਵਨੀ ਕੁਮਾਰ ਨੇ ਬਾਈ ਜਨਵਰੀ ਨੂੰ ਅਯੋਧਿਆ ਵਿਖੇ ਸ਼੍ਰੀ ਰਾਮ ਲੀਲਾ ਮੰਦਿਰ ਦੇ ਵਿੱਚ ਮੂਰਤੀ ਸਥਾਪਨ ਦੇ ਦੋ ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਫੋਕਲ ਪੁਆਇੰਟ ਦੇ ਚੇਅਰਮੈਨ ਅਸ਼ੋਕ ਸਿੰਗਲਾ, ਸਰਬਦਮਨ ਭਾਰਤ, ਅਰੁਣ ਕੁਮਾਰ ਅਤੇ ਹੋਰ ਆਦਿ ਮੈਂਬਰਾਂ ਨੇ ਪੂਜਾ ਅਰਚਨਾ ਕਰਕੇ ਪੂਜਾ ਅਰਚਨਾ ਕਰਕੇ ਲੰਗਰ ਸ਼ੁਰੂ ਕਰਵਾਇਆ। ਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਬੀਜੇਪੀ ਤੋਂ ਪਟਿਆਲਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਵਿਜੇ ਕੂਕਾ, ਵਾਈਸ ਪ੍ਰਧਾਨ ਨੁਕੁਲ ਸੋਫਤ, ਵਰੁਣ ਜਿੰਦਲ, ਨਿਖਿਲ ਕਾਕਾ ਨੇ ਹਾਜ਼ਰੀ ਭਰੀ।
ਅ, ਮੈਂ ਸੰਦੀਪ ਸਿੰਘ ਰਾਜਾਤੁੜ। ਅੱਜ ਬੜਾ ਇਤਿਹਾਸਿਕ ਦਿਨ ਆ, ਜਿਹੜਾ ਫੋਕਲ ਪੁਆਇੰਟ ਇੰਡਸਟਰੀਜ਼ ਸਾਡੇ ਭਰਾ ਨੇ ਐਸੋਸੀਏਸ਼ਨ ਵਾਲੇ, ਉਹਨਾਂ ਨੇ ਇੱਕ ਸਮਾਗਮ ਰੱਖਿਆ ਧਾਰਮਿਕ, ਲੰਗਰ ਦਾ ਪ੍ਰਬੰਧ ਕੀਤਾ ਗਿਆ, ਮੂਰਤੀ ਸਥਾਪਨਾ ਹੋਈ ਆ। ਸਾਰੇ ਅ, ਮਹਾਰਾਜ ਜੀ ਦੇ ਦਰਸ਼ਨ ਕਰਕੇ ਗਏ ਨੇ। ਸਾਡੇ ਸੋਨੂ ਜੀ, ਸਾਡੇ ਸਿੰਗਲਾ ਸਾਹਿਬ, ਹੋਰ ਅਨੇਕ ਹੀ ਇੱਥੇ ਜਿਹੜੇ ਬੰਦੇ ਖੜੇ ਨੇ, ਸਾਰੇ ਸਤਿਕਾਰਯੋਗ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਸਾਰੀ ਸੰਗਤ ਤੁਸੀਂ ਦੇਖੋ ਇੱਥੇ ਅ, ਸੈਂਕੜੇ ਦੀ ਤਾਦਾਦ ਚ ਲੋਕੀ ਆਏ ਨੇ, ਲੰਗਰ ਛਕ ਕੇ ਗਏ ਨੇ। ਸੋ ਸਾਰਿਆਂ ਨੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕਿਆ ਨਾਮ ਆ ਤੁਹਾਡਾ ਜੀ? ਲੰਗਰ ਲਗਾਇਆ ਅੱਜ? ਸਰਬਦਮਨ ਭਰਤ ਫੋਕਲ ਪੁਆਇੰਟ ਤੋਂ ਹੈ, ਜਿਹੜੇ ਹਰ ਸਾਲ ਅਸੀਂ ਅ, ਬਾਈ ਜਨਵਰੀ ਵਾਲੇ ਦਿਨ, ਜਿਹੜਾ ਪੰਜ ਸੌ ਸਾਲ ਦਾ ਸੰਘਰਸ਼ ਸਮਾਪਤ ਹੋਇਆ ਸੀ, ਜਦੋਂ ਅਯੋਧਿਆ ਜੀ 'ਚ ਰਾਮ ਮੰਦਿਰ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਉਸ ਉਪਲਕਸ਼ 'ਚ ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ ਅ, ਪਟਿਆਲਾ ਦੇ ਸਾਰੇ ਉਦਯੋਗਪਤੀ ਮਿਲ ਕੇ। ਇਸ ਅ, ਸ਼ੁਭ ਦਿਹਾੜੇ ਤੇ ਪਟਿਆਲਾ ਦੇ ਲਗਭਗ ਹਰ ਇੰਡਸਟਰੀ ਤੋਂ, ਹਰ ਏਰੀਏ ਤੋਂ ਇੰਡਸਟਰੀਲਿਸਟ ਆਉਂਦੇ ਹੈ ਤੇ ਆਪਣੇ ਆਪਣੀਆਂ ਇੱਛਾਵਾਂ ਨਾਲ ਭਗਵਾਨ ਰਾਮ ਦੇ ਇਸ ਪ- ਪੁੰਨ ਕੰਮ 'ਚ ਆਪਣਾ ਆਪਣਾ ਯੋਗਦਾਨ ਦਿੰਦੇ ਹੈ ਤੇ ਸਾਡੇ ਸਾਰੀ ਇੰਡਸਟਰੀ ਵਾਲਿਆਂ ਦੀ ਲੇਬਰ ਪਾਰਟਿਸਿਪੇਟ ਕਰਦੀ ਹੈ। ਸਾਨੂੰ ਅਹਿਸਾਸ ਹੁੰਦਾ ਹੈ ਕਿ ਇਹ ਸੱਚਮੁੱਚ ਅ, ਇਹ ਭਗਵਾਨ ਰਾਮ ਜਿਹੜੇ ਹੈ, ਇਸ ਦੇਸ਼ ਦੇ ਰੋਮ ਰੋਮ 'ਚ ਵਸਦੇ ਹੈ, ਇਸ ਦੇਸ਼ ਦਾ।
ਭਗਵਾਨ ਰਾਮ ਤੇ ਸੀਤਾ ਆਦਰਸ਼ ਹੈ ਕਿ ਜਦੋਂ ਜ਼ਰੂਰਤ ਹੈ ਤਾਂ ਧਨੁਸ਼ ਬਾਣ ਵੀ ਉਠਾਉਣ ਨੂੰ ਪਿੱਛੇ ਨਹੀਂ ਹਟਦੇ ਤੇ ਜਦੋਂ ਜ਼ਰੂਰਤ ਹੈ ਤਾਂ ਮਰਿਆਦਾ ਪੁਰਸ਼ੋਤਮ ਵੀ ਕਹਾਂਦੇ ਹੈ, ਜਿਨ੍ਹਾਂ ਨੇ ਇਸ ਦੇਸ਼ ਦੀ ਜਿਹੜਾ ਜਨ ਜੀਵਨ ਦਾ ਮਾਰਗਦਰਸ਼ਨ ਤੈਅ ਕੀਤਾ, ਉਸੇ ਤੇ ਚੱਲਦੇ ਹੋਏ ਅੱਜ ਇਹ ਦੇਸ਼ ਜਿਸ ਦਿਨ ਤੋਂ ਤਿੰਨ ਸਾਲ ਤੋਂ ਦੋ ਸਾਲ ਤੋਂ ਇਹ ਰਾਮ ਮੰਦਿਰ ਪੂਰਾ ਹੋਇਆ, ਦੋ ਸਾਲ ਦੇ ਵਿੱਚ ਵਿੱਚ ਆਪਣਾ ਦੇਸ਼ ਦੁਨੀਆ ਵਿੱਚ ਕਿਸ ਉਚਾਈਆਂ ਤੇ ਪਹੁੰਚ ਗਿਆ, ਇਹ ਆਪਾਂ ਨੂੰ ਇੱਕ ਸੋਚਣ ਵਾਲੀ ਗੱਲ ਹੈ। ਇੱਕ ਸਾਨੂੰ ਅੰਦਰੂਨੀ ਖੁਸ਼ੀ ਦਿੰਦੀ ਹੈ ਜਦ ਅਸੀਂ ਸੋਚਦੇ ਹਾਂ ਕਿ ਜਿਵੇਂ ਉਹਨਾਂ ਉਹਨਾਂ ਦਿਨਾਂ 'ਚ ਇਸ ਦੇਸ਼ ਦਾ ਡੰਕਾ ਵੱਜਦਾ ਸੀ ਦੁਨੀਆ 'ਚ, ਦੋ ਸਾਲਾਂ ਦੇ ਵਿੱਚ ਵਿੱਚ ਇੱਕ ਵਾਰ ਦੁਬਾਰਾ ਇਸ ਦੇਸ਼ ਦਾ ਡੰਕਾ ਵੱਜਣ ਲੱਗ ਗਿਆ। ਜੈ ਸ਼੍ਰੀ ਰਾਮ।
ਕਿਆ ਨਾਮ ਹੈ ਜੀ ਤੁਹਾਡਾ? ਲੰਗਰ ਲਗਾਇਆ ਅੱਜ, ਉਸ ਬਾਰੇ ਜਾਣਕਾਰੀ ਦਿਓ।
ਮੈਂ ਰਾਮ ਗੋਪਾਲ, ਧਰਮ ਜਾਗਰਣ ਪ੍ਰਮੁੱਖ, ਪੰਜਾਬ। ਅੱਜ ਫੋਕਲ ਪੁਆਇੰਟ ਇੰਡਸਟਰੀ ਦੇ ਮਾਲਕਾਂ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ, ਇਹ ਬੜਾ ਪ੍ਰਸ਼ੰਸਾਯੋਗ ਹੈ। ਭਗਵਾਨ ਰਾਮ ਮੰਦਿਰ, ਉਹਨਾਂ ਦੇ ਜਨਮ ਸਥਾਨ ਤੇ ਜਿਹੜਾ ਮੰਦਿਰ ਅਯੋਧਿਆ 'ਚ ਬਣਿਆ, ਉਸ ਦੀ ਇਹ ਪ੍ਰਾਣ ਪ੍ਰਤਿਸ਼ਠਾ ਦਾ ਦਿਨ ਹੈ ਅੱਜ ਔਰ ਇਸ ਦਿਨ ਨੂੰ ਮਨਾਉਣ ਦੀ ਹਰ ਕਿਸੇ ਦੀ ਇੱਛਾ ਰਹਿੰਦੀ ਹੈ। ਅੱਜ ਆਪਣੇ ਪੰਜਾਬ ਦੇ ਵਿੱਚ ਔਰ ਸਾਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਪ੍ਰਕਾਰ ਦੇ ਕਾਰਜਕ੍ਰਮ ਹੋ ਰਹੇ ਨੇ। ਅ, ਜਿਹੜਾ ਇਹ ਇੰਡਸਟਰੀ ਦੇ ਲੋਕਾਂ ਨੇ ਪ੍ਰਯਾਸ ਕੀਤਾ, ਇਹ ਆਪਣੇ ਆਪ ਦੇ ਵਿੱਚ ਬੜਾ ਹੀ ਪ੍ਰਸ਼ੰਸਨੀय ਹੈ ਔਰ ਸਭ ਤੋਂ ਬੜੀ ਗੱਲ ਹੈ ਕਿ ਅੱਜ ਪੂਜਾ ਪਾਠ ਤੋਂ ਬਾਅਦ ਆਪਣੇ ਜਿਹੜੇ ਕਰਮਚਾਰੀ ਹੈ, ਸਹਿਯੋਗੀ ਹੈ, ਉਹਨਾਂ ਨੂੰ ਵੀ ਅੱਜ ਇਸ ਆਪਣੀ ਖੁਸ਼ੀ ਦੇ ਵਿੱਚ ਸ਼ਾਮਿਲ ਕੀਤਾ। ਇਹ ਇੱਕ ਬਹੁਤ ਬੜੀ ਗੱਲ ਹੈ।
ਜੈ ਸ਼੍ਰੀ ਰਾਮ।
ਮੈਂ ਅਸ਼ਵਨੀ ਕੁਮਾਰ, ਪ੍ਰਧਾਨ ਫੋਕਲ ਪੁਆਇੰਟ। ਅੱਜ ਬਾਈ ਜਨਵਰੀ ਦੇ ਸ਼ੁਭ ਦਿਹਾੜੇ ਤੇ ਅਸੀਂ ਸਾਰੇ ਫੋਕਲ ਪੁਆਇੰਟ ਮੈਂਬਰਾਂ ਵੱਲੋਂ ਇੱਕ ਬੜਾ ਹੀ ਵਿਸ਼ਾਲ ਭਵਨ ਭੰਡਾਰਾ ਲਗਾਇਆ ਗਿਆ, ਜਿਹੜਾ ਕਿ ਸ਼੍ਰੀ ਰਾਮ ਮੰਦਿਰ ਅਯੋਧਿਆ ਵਿੱਚ ਮੂਰਤੀ ਸਥਾਪਨਾ ਦਿਵਸ ਦੇ ਰੂਪ 'ਚ ਮਨਾਇਆ ਜਾ ਰਿਹਾ ਹੈ। ਇਹ ਪਟਿਆਲਾ ਵਿੱਚ ਨਹੀਂ, ਸਾਰੇ ਦੇਸ਼ ਵਿੱਚ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਹੈ ਤੇ ਅਸੀਂ ਇਹੀ ਇੱਛਾ ਰੱਖ ਰਹੇ ਹਾਂ ਕਿ ਸਾਰਿਆਂ ਵੱਲੋਂ ਜਿਹੜਾ ਇਹ ਭੰਡਾਰਾ ਹੈ ਹਰ ਸਾਲ ਲਗਾਇਆ ਜਾਵੇ ਤੇ ਇਹ ਤੀਸਰਾ ਭੰਡਾਰਾ ਹੈ ਸਾਡੇ ਵੱਲੋਂ, ਸਾਰੇ ਉਦਯੋਗਪਤੀਆਂ ਵੱਲੋਂ, ਤੇ ਸਭ ਨੂੰ ਬਹੁਤ ਬਹੁਤ ਵਧਾਈ। ਧੰਨਵਾਦ।
ਜੈ।
ਚੀਮਾ ਸਾਹਿਬ, ਅੱਜ ਲੰਗਰ ਲਗਾਇਆ, ਉਸ ਬਾਰੇ ਜਾਣਕਾਰੀ।
ਮੈਂ ਅਸ਼ੋਕ ਸਿੰਗਲਾ, chairman industrial focal point Patiala ਤੋਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਲੱਖ ਲੱਖ ਵਧਾਈ ਦਿੰਦਾ ਹਾਂ ਸ਼੍ਰੀ ਰਾਮ ਜੀ ਦੇ ਜਿਹੜਾ ਮੰਦਿਰ ਦੀ ਪ੍ਰਤਿਸ਼ਠਾ ਹੋਈ ਤਿੰਨ ਸਾਲ ਪਹਿਲਾਂ। ਅਸੀਂ ਤਿੰਨ ਸਾਲ ਤੋਂ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ ਫੋਕਲ ਪੁਆਇੰਟ ਪਟਿਆਲਾ ਦੇ ਵਿੱਚ ਸਾਰੇ ਇੰਡਸਟਰੀ ਵਾਲਿਆਂ ਦੇ ਸਹਿਯੋਗ ਨਾਲ ਇੱਕ ਲੰਗਰ ਦਾ ਆਯੋਜਨ ਕਰ ਰਹੇ ਹਾਂ, ਜਿਹਦੇ ਵਿੱਚ ਜਿਹੜੇ ਵੀ ਲੋਕ ਸਾਡੇ ਗਣਮਾਨਿਆ ਵਿਅਕਤੀ ਆਏ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੀ ਲੇਬਰ ਨੂੰ, ਸਾਰੇ ਵਰਕਰਾਂ ਨੂੰ, ਸਾਰੇ ਮਾਲਕਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਇਹ ਭੰਡਾਰਾ ਲਗਾਇਆ ਜਾਵੇ। ਜੈ ਸ਼੍ਰੀ ਰਾਮ।